Daily post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਾ ਸੰਧੀਰ। ਭਾਰਤ ਦਾ Pakistan ਦੇ ਉੱਤੇ ਇੱਕ ਹੋਰ ਵੱਡਾ action ਦੇਖਣ ਨੂੰ ਮਿਲ ਰਿਹਾ ਹੈ। ਹੁਣ ਭਾਰਤ ਸਰਕਾਰ ਨੇ ਫੈਸਲਾ ਲੈ ਲਿਆ ਹੈ ਕਿ ਜਿਹੜੇ Pakistan ਦੇ ਜਹਾਜ਼ ਨੇ ਉਹ ਭਾਰਤ ਦੇ ਵਿੱਚ ਲੈਂਡ ਨਹੀਂ ਕਰਨਗੇ। ਬੀਤੇ ਦਿਨ ਅਜਿਹਾ ਹੀ ਵਤੀਰਾ ਜਿਹੜਾ ਹੈ Pakistan ਦੇ ਵੱਲੋਂ ਭਾਰਤ ਦੇ ਲਈ ਅਪਣਾਇਆ ਗਿਆ ਸੀ ਤੇ ਹੁਣ ਭਾਰਤ ਨੇ ਵੀ ਜਵਾਬੀ ਕਾਰਵਾਈ ਕਰਦੇ ਹੋਏ Pakistan ਦੇ ਜਿੰਨੇ ਵੀ ਜਹਾਜ਼ ਨੇ ਉਹ ਭਾਰਤ ਦੇ ਵਿੱਚ ਲੈਂਡ ਨਹੀਂ ਹੋਣਗੇ, ਅਜਿਹਾ ਫੈਸਲਾ ਲੈ ਲਿਆ ਗਿਆ। ਤਾਂ action ਜਿਹੜਾ ਹੈ ਭਾਰਤ ਦੇ ਵੱਲੋਂ Pakistan ਦੇ ਉੱਤੇ ਲਿੱਤਾ ਗਿਆ। ਆਪਰੇਸ਼ਨ ਸਿੰਦੂਰ ਤੋਂ ਬਾਅਦ ਜਿਹੜਾ ਹੈ ਤਣਾਅ ਜਾਰੀ ਹੈ ਭਾਰਤ Pakistan ਦੇ ਵਿੱਚ ਔਰ ਭਾਰਤ ਨੇ Pakistani ਜਹਾਜ਼ਾਂ ਦੇ ਲਈ ਆਪਣੇ ਹਵਾਈ ਖੇਤਰ 23 ਜੂਨ 2025 ਤੱਕ ਬੰਦ ਕਰਨ ਦੇ ਲਈ ਇੱਕ NOTAM ਜਾਰੀ ਕੀਤਾ ਹੈ। ਇਹ ਫੈਸਲਾ ਭਾਰਤ ਦੇ ਸ਼ਹਿਰੀ ਹਵਾਈਬਾਜ਼ੀ ਮੰਤਰਾਲੇ ਦੇ ਨਿਰਦੇਸ਼ਾਂ ਤੇ ਲਿਆ ਗਿਆ। ਇਸ ਦੇ ਤਹਿਤ ਹੁਣ ਤੱਕ ਕੋਈ ਵੀ Pakistani ਰਜਿਸਟਰਡ ਜਹਾਜ਼, ਭਾਵੇਂ ਉਹ ਨਾਗਰਿਕ ਹੋਵੇ ਜਾਂ ਫਿਰ ਫੌਜੀ, ਇੱਕ ਮਹੀਨੇ ਤੱਕ ਭਾਰਤੀ ਹਵਾਈ ਖੇਤਰ ਦੇ ਇਸਤੇਮਾਲ ਨਹੀਂ ਕਰ ਸਕਣਗੇ। ਆਪਰੇਸ਼ਨ ਸਿੰਦੂਰ ਮਗਰੋਂ ਭਾਰਤ ਅਤੇ Pakistan ਦੇ ਵਿਚਕਾਰ ਜੋ ਤਣਾਅ ਜਾਰੀ ਹੈ, ਉਸ ਨੂੰ ਵੇਖਦੇ ਹੋਏ ਭਾਰਤ ਨੇ Pakistan ਜਹਾਜ਼ਾਂ ਦੇ ਲਈ ਆਪਣਾ ਹਵਾਈ ਖੇਤਰ 23 ਜੂਨ 2025 ਤੱਕ ਪੂਰਨ ਤਰੀਕੇ ਦੇ ਨਾਲ ਬੰਦ ਕਰ ਦਿੱਤਾ ਔਰ NOTAM ਜਾਰੀ ਕੀਤਾ। ਇਹ ਫੈਸਲਾ ਭਾਰਤ ਦੇ ਸ਼ਹਿਰੀ ਹਵਾਈਬਾਜ਼ ਮੰਤਰਾਲੇ ਦੇ ਵੱਲੋਂ ਲਿੱਤਾ ਗਿਆ ਹੈ। ਦੱਸ ਦਈਏ ਕਿ ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਨੇ Pakistan ਵਿਰੁੱਧ ਸਖਤ ਜਿਹੜਾ ਰੁਖ ਅਪਣਾਇਆ ਸੀ ਔਰ ਇਹ ਪਾਬੰਦੀ 23 ਮਈ ਤੱਕ ਲਗਾਈ ਗਈ ਸੀ, ਜਿਸ ਨੂੰ ਹੁਣ 23 ਜੂਨ ਤੱਕ ਵਧਾ ਦਿੱਤਾ ਗਿਆ ਹੈ। ਇਸ ਦੇ ਵਿੱਚ ਨਾ ਸਿਰਫ Pakistan ਦੀਆਂ ਏਅਰਲਾਈਨਸ ਨੂੰ ਸ਼ਾਮਿਲ ਕੀਤਾ ਗਿਆ, ਸਗੋਂ ਉਹਨਾਂ ਦੁਆਰਾ ਚਾਰਟਰਡ ਕੀਤੇ ਗਏ ਜਹਾਜ਼ ਅਤੇ ਸੰਚਾਲਕ ਵੀ ਇਸ ਤੇ ਪਾਬੰਦੀ ਦੇ ਅਧੀਨ ਹੋਣਗੇ। ਇਹ ਫੈਸਲਾ ਭਾਰਤ ਦੀ ਸੁਰੱਖਿਆ ਤਰਜੀਹ ਨੂੰ ਮੱਦੇਨਜ਼ਰ ਰੱਖਦੇ ਹੋਏ ਔਰ ਖੇਤਰੀ ਨੀਤੀ ਦੇ ਤਹਿਤ ਲਿੱਤਾ ਗਿਆ। ਪਹਿਲਗਾਮ ਅੱਤਵਾਦ ਹਮਲੇ ਤੋਂ ਬਾਅਦ ਭਾਰਤ ਨੇ Pakistani ਜਹਾਜ਼ ਦੇ ਲਈ ਆਪਣਾ ਹਵਾਈ ਖੇਤਰ ਮੁਕੰਮਲ ਤੌਰ ਤੇ ਬੰਦ ਕੀਤਾ ਸੀ। ਹੁਣ ਇਹ ਮਿਆਦ 23 ਜੂਨ 2025 ਤੱਕ ਵਧਾ ਦਿੱਤੀ ਗਈ ਹੈ। ਇਹ ਫੈਸਲਾ ਇਸ ਦੇ ਲਈ ਲਿਆ ਗਿਆ ਕਿਉਂਕਿ Pakistan ਦੁਬਾਰਾ ਅਜਿਹਾ ਕੋਈ ਵੀ ਹਰਕਤ ਨਾ ਕਰ ਸਕੇ। ਇਹ ਫੈਸਲਾ ਪਹਿਲਗਾਮ ਅੱਤਵਾਦ ਹਮਲੇ ਅਤੇ ਆਪਰੇਸ਼ਨ ਸਿੰਦੂਰ ਤੋਂ ਬਾਅਦ Pakistan ਦੇ ਭੜਕਾਊ ਰੁਖ ਦਾ ਜਵਾਬ ਦੇਣ ਦੇ ਲਈ ਸਿੱਧੇ ਤੌਰ ਦੇ ਉੱਤੇ ਲਿਆ ਗਿਆ। ਭਾਰਤ ਦੇ ਨਾਲ ਤਣਾਅ ਦੇ ਵਿਚਕਾਰ Pakistan ਇੱਕ ਵਾਰ ਫਿਰ ਆਪਣੀ ਹਵਾਈ ਖੇਤਰਾਂ ਨੂੰ ਬੰਦ ਕਰਨ ਦੀ ਮਿਆਦ ਵਧਾ ਦਿੱਤੀ ਹੈ। ਇਸ ਦੌਰਾਨ Pakistan ਨੇ 23 ਮਈ ਤੋਂ 23 ਜੂਨ 2025 ਤੱਕ ਭਾਰਤੀ ਜਹਾਜ਼ਾਂ ਦੇ ਲਈ ਆਪਣੇ ਹਵਾਈ ਖੇਤਰ ਬੰਦ ਕਰਨ ਦੇ ਲਈ ਵੀ ਉਹਨਾਂ ਨੇ NOTAM ਜਾਰੀ ਕੀਤਾ। ਇਸ ਵਿੱਚ ਭਾਰਤ ਏਅਰਲਾਈਨ ਅਤੇ ਆਪਰੇਟਰਾਂ ਦੁਆਰਾ ਸੰਚਾਲਿਤ ਮਾਲਕੀ ਵਾਲੇ ਜਾਂ ਫਿਰ ਲੀਜ਼ ਤੇ ਲਏ ਗਏ ਜਹਾਜ਼ ਸ਼ਾਮਿਲ ਸਨ। ਇਸ ਤੋਂ ਇਲਾਵਾ ਫੌਜੀ ਉਡਾਨ ਵੀ ਸ਼ਾਮਿਲ ਮੰਨੀਆਂ ਜਾਂਦੀਆਂ ਨੇ। ਪਰ ਹੁਣ ਭਾਰਤ ਦਾ ਵੀ Pakistan ਦੇ ਖਿਲਾਫ ਇਹ action ਹੈ। ਕੋਈ ਵੀ ਜਹਾਜ਼ ਜਿਹੜਾ ਹੈ ਉਹ ਭਾਰਤ ਦੇ ਵਿੱਚ ਨਹੀਂ ਆ ਪਾਏਗਾ Pakistan ਦਾ। 23 ਜੂਨ ਤੱਕ ਇਹ ਹਵਾਈ ਖੇਤਰ ਦੇ ਵਿੱਚ ਬੰਦ ਕੀਤੇ ਗਏ ਨੇ। ਤਾਂ ਇਹ ਕਾਰਵਾਈ ਨੂੰ ਲੈ ਕੇ NOTAM ਵੀ ਜਾਰੀ ਕਰ ਦਿੱਤਾ ਗਿਆ ਔਰ Pakistan ਨੇ ਭਾਰਤੀ ਜਹਾਜ਼ਾਂ ਤੇ ਵੀ ਪਾਬੰਦੀ ਲਗਾਈ ਸੀ, ਉਸੇ ਦਾ ਇਹ action ਜਿਹੜਾ ਹੈ ਭਾਰਤ ਨੇ ਲਿੱਤਾ ਹੈ। ਹੁਣ ਭਾਰਤ ਦੇ ਵਿੱਚ Pakistani ਜਹਾਜ਼ਾਂ ਦੀ No Entry ਹੋ ਚੁੱਕੀ ਹੈ।